ਇੱਕ ਮਿੰਟ ਗੱਲ ਸੁਣਿਓ ਜੀ।
ਹਾਂਜੀ।
ਮੈਨੂੰ ਤੁਹਾਡੇ ਪਿੱਛੇ ਆਉਂਦੇ ਨੂੰ ਕਈ ਦਿਨ ਹੋ ਗਏ, ਤੁਸੀਂ ਤਾਂ ਦੇਖਦੇ ਨਹੀਂ ਹੈਗੇ ਜਨਾਬ।
ਦੇਖਣ ਨੂੰ ਕਿਹੜਾ ਤੇਰੇ ਤੇ ਫੁੱਲ ਲੱਗੇ ਨੇ ਜਿਹੜਾ ਮੈਂ ਤੈਨੂੰ ਦੇਖਾਂ?
ਇੱਕ ਮਿੰਟ ਗੱਲ ਤਾਂ ਸੁਣੋ ਯਾਰ।
ਹਾਂ ਦੱਸ, ਕੀ ਪ੍ਰੋਬਲਮ ਹੈ ਤੈਨੂੰ?
ਮੈਂ ਯਾਰ ਤੁਹਾਨੂੰ ਬਹੁਤ ਪਸੰਦ ਕਰਦਾ, I like you.
ਫਿਰ ਮੈਂ ਕੀ ਕਰਾਂ, ਤੇਰੇ ਵਰਗੇ ਛੱਤੀ ਫਿਰਦੇ ਨੇ, ਵੱਡਾ ਹੈ ਲਾਈਕ ਵਾਲਾ।
ਉਹ ਜਿਹੜੇ ਛੱਤੀ ਤੁਹਾਡੇ ਪਿੱਛੇ ਨੇ, ਉਹ ਤਾਂ ਸਾਰੀਆਂ ਪਿੱਛੇ ਨੇ, ਮੈਂ ਤਾਂ ਤੁਹਾਡੇ ਪਿੱਛੇ ਹੀ ਹਾਂ। ਉਹ ਚਲੋ ਬਾਹਲਾ ਨਾ ਸੋਚੋ, ਆਹ ਮੇਰਾ ਨੰਬਰ ਹੈਗਾ, ਤੁਹਾਡਾ ਮਨ ਹੋਇਆ ਤਾਂ ਕਾਲ ਕਰ ਲਿਓ। ਹੁਣ ਤਾਂ ਬਣ ਗਈ ਲੱਗਦਾ ਗੱਲ, ਆਊਗਾ ਫੋਨ ਤਾਂ ਜ਼ਰੂਰ।
ਹੈਲੋ,
ਹੈਲੋ, ਹਾਂਜੀ ਕੌਣ?
ਮੈਂ ਜੱਸੀ ਬੋਲ ਰਹੀ ਹਾਂ।
ਹਾਂਜੀ, ਕਿਵੇਂ ਹੋ?
ਮੈਂ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਲਾ ਹੀ ਲਿਆ ਫਿਰ ਫੋਨ ਹੈਂ।
ਹਾਂਜੀ, ਮਨ 'ਚ ਕਾਫੀ ਖਿਆਲ ਜਿਹੇ ਆ ਰਹੇ ਸੀ, ਪਰ ਫਿਰ ਮੈਂ ਡਰਦੀ ਡਰਦੀ ਕਾਲ ਲਾਈ ਲਈ ਤੁਹਾਨੂੰ।
ਉਹ ਡਰਨ ਵਾਲੀ ਕਿਹੜੀ ਗੱਲ ਹੈ ਜੱਸੀ, ਤੂੰ ਮੈਨੂੰ ਆਪਣਾ ਹੀ ਸਮਝ। ਅੱਜ ਕਾਲਜ ਜਾਣਾ ਤੂੰ?
ਨਹੀਂ ਜੀ, ਅੱਜ ਮੈਂ ਕਾਲਜ ਨਹੀਂ ਜਾਣਾ, ਮੈਨੂੰ ਘਰੇ ਥੋੜ੍ਹਾ ਜਿਹਾ ਕੰਮ ਹੈ, ਕੱਲ੍ਹ ਜਾਊਂਗੀ ਕਾਲਜ।
ਉਹ ਚੱਲ ਕੱਲ੍ਹ ਨੂੰ ਫਿਰ ਮੈਂ ਵੀ ਆਊਂਗਾ ਤੇਰੇ ਕਾਲਜ।
ਕਿਉਂ ਜੀ, ਤੁਸੀਂ ਮੇਰੇ ਕਾਲਜ ਕੀ ਕਰਨ ਆਉਣਾ? ਤੁਸੀਂ ਤਾਂ ਰਣਵੀਰ ਕਾਲਜ 'ਚ ਪੜ੍ਹਦੇ ਹੋ।
ਉਹ ਗੱਲਾਂ ਬਾਤਾਂ ਕਰਾਂਗੇ ਕੋਈ।
ਕਿਉਂ, ਕੀ ਗੱਲਾਂ ਬਾਤਾਂ ਕਰਨੀਆਂ ਨੇ ਮੇਰੇ ਨਾਲ?
ਉਹ ਪਿਆਰ ਦੀਆਂ ਗੱਲਾਂ ਬਾਤਾਂ ਕਰਾਂਗੇ।
ਚਲੋ ਮੈਂ ਨਾ ਬਾਅਦ ਵਿੱਚ ਕਾਲ ਕਰਦੀ ਹਾਂ, ਵੀਰਾ ਆ ਗਿਆ।
ਹਾਂ ਚੱਲ ਠੀਕ ਹੈ, ਕਰ ਲਈ ਫਿਰ ਬਾਅਦ 'ਚ, ਠੀਕ ਹੈ।
Okay bye.
Okay.
ਅੱਜ ਕੱਲ ਵੇ ਪਲ ਪਲ ਵੇ ਤੈਨੂੰ ਦੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ। ਅੱਜ ਕੱਲ ਵੇ ਪਲ ਪਲ ਵੇ ਤੈਨੂੰ ਦੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ।
ਜੱਸੀ ਯਾਰ, ਮੈਂ ਹੁਣ ਤੱਕ ਬਹੁਤ ਕੁੜੀਆਂ ਦੇਖੀਆਂ, ਪਰ ਯਾਰ ਕੋਈ ਤੇਰੇ ਜਿੰਨੀ ਸੋਹਣੀ ਨਹੀਂ ਦੇਖੀ ਹੈਗੀ। ਸੱਚੀ ਤੂੰ ਮੈਨੂੰ ਬਹੁਤ ਪਸੰਦ ਆਈ।
ਅੱਛਾ ਜੀ, ਇਹੋ ਜਿਹਾ ਕੀ ਦੇਖਿਆ ਤੁਸੀਂ ਮੇਰੇ 'ਚ?
ਪਤਾ ਨਹੀਂ ਯਾਰ, ਜਦੋਂ ਮੈਂ ਤੈਨੂੰ ਪਹਿਲੀ ਵਾਰੀ ਦੇਖਿਆ ਨਾ, ਮੈਨੂੰ ਤਾਂ ਪਤਾ ਹੀ ਨਹੀਂ ਕੀ ਹੋ ਗਿਆ। ਲੱਗਦਾ ਯਾਰ ਤੇਰੇ ਨਾਲ ਪਿਆਰ ਹੋ ਗਿਆ।
ਅੱਛਾ ਜੀ, ਐਵੇਂ ਵੀ ਹੋ ਜਾਂਦਾ ਪਿਆਰ? ਮੈਨੂੰ ਤਾਂ ਕਦੇ ਹੋਇਆ ਨਹੀਂ।
ਹੋਇਆ ਤਾਂ ਯਾਰ ਕਦੇ ਮੈਨੂੰ ਵੀ ਨਹੀਂ। ਜਦੋਂ ਤੈਨੂੰ ਪਹਿਲੀ ਵਾਰੀ ਦੇਖਿਆ ਨਾ, ਮੈਨੂੰ ਵੀ ਉਦੋਂ ਪਿਆਰ ਹੋਇਆ ਤੇਰੇ ਨਾਲ। ਕਿਉਂ, ਤੈਨੂੰ ਨਹੀਂ ਮੇਰੇ ਨਾਲ ਹੋਇਆ ਅਜੇ?
ਨਾ ਯਾਰ, ਮੈਨੂੰ ਕਿੱਥੇ ਹੋਇਆ ਤੁਹਾਡੇ ਨਾਲ ਪਿਆਰ।
ਯਾਰ ਸੱਚੀ ਤੈਨੂੰ ਹੋਇਆ ਨਹੀਂ ਪਿਆਰ ਮੇਰੇ ਨਾਲ? ਮੈਨੂੰ ਤਾਂ ਯਾਰ ਪਹਿਲੀ ਵਾਰ ਹੋ ਗਿਆ ਸੀਗਾ।
ਓਹੋ ਬਾਬਾ, ਮੈਂ ਮਜ਼ਾਕ ਕਰ ਰਹੀ ਹਾਂ। ਹੋ ਗਿਆ ਪਿਆਰ ਮੈਨੂੰ ਤੁਹਾਡੇ ਨਾਲ, ਮੈਨੂੰ ਤਾਂ ਤੁਹਾਡੀ ਗੱਲਾਂ ਨੇ ਹੀ ਮੋਹ ਲਿਆ।
ਯਾਰ ਜੱਸੀ, ਤੂੰ ਮੈਨੂੰ ਇੰਨੀ ਸੋਹਣੀ ਲੱਗਦੀ ਹੈ ਨਾ, ਦਿਲ ਕਰਦਾ ਤੈਨੂੰ ਹਰ ਵਕਤ ਦੇਖੀ ਜਾਵਾਂ। ਨਾਲੇ ਇੱਕ ਗੱਲ ਹੋਰ, ਮੈਂ ਤੈਨੂੰ ਹੁਣ ਤੋਂ ਡੇਲੀ ਕਾਲਜ ਮਿਲਣ ਆਇਆ ਕਰੂੰਗਾ।
ਨਹੀਂ ਯਾਰ, ਡੇਲੀ ਨਹੀਂ ਮਿਲਣ ਆਉਣਾ ਮੈਨੂੰ ਕਾਲਜ। ਨਾਲੇ ਮੇਰੇ ਫਰੈਂਡ ਕੀ ਕਹਿਣਗੇ ਵੀ ਜੱਸੀ ਇੱਦਾਂ ਦੀ ਕੁੜੀ ਹੈ। ਬਹੁਤ ਰਿਸਪੈਕਟ ਹੈ ਮੇਰੀ ਕਾਲਜ 'ਚ।
ਜੱਸੀ, ਆਪਾਂ ਐਵੇਂ ਕਰ ਦਿਆਂਗੇ, ਆਪਾਂ ਕਿਤੇ ਲੁਕ ਛਿਪ ਕੇ ਮਿਲ ਲਿਆ ਕਰਾਂਗੇ ਬਾਹਰ।
ਹਾਂ ਯਾਰ, ਤੁਹਾਡੀ ਗੱਲ ਤਾਂ ਠੀਕ ਹੈ, ਨਾਲੇ ਮੈਨੂੰ ਵੀ ਡਰ ਲੱਗਦਾ ਜੇ ਘਰੇ ਕੋਈ ਗੱਲ ਪਤਾ ਲੱਗ ਗਈ ਫਿਰ। ਚਲੋ ਯਾਰ ਠੀਕ ਹੈ, ਮੈਂ ਚੱਲਦੀ ਹਾਂ, ਕਾਲਜ 'ਚ ਲੈਕਚਰ ਸਟਾਰਟ ਹੋਣ ਵਾਲਾ।
ਉਹ ਬਹਿ ਜਾ ਯਾਰ ਜੱਸੀ ਦੋ ਮਿੰਟ ਹੋਰ, ਕਰ ਲੈ ਦੋ ਦਿਲ ਦੀਆਂ ਗੱਲਾਂ ਹੋਰ।
ਮੈਂ ਤਾਂ ਬੁੱਕਸ ਵੀ ਆਪਣੀ ਫਰੈਂਡਸ ਨੂੰ ਫੜਾ ਕੇ ਆਈ ਹਾਂ।
ਯਾਰ ਤੇਰੇ ਨਾਲ ਗੱਲਾਂ ਕਰਨ ਨੂੰ ਬਹੁਤ ਦਿਲ ਕਰੀ ਜਾਂਦਾ ਗਾ।
ਚਲੋ ਥੋੜ੍ਹਾ ਟਾਈਮ ਹੈ, ਕਰ ਲਓ ਤੁਸੀਂ ਗੱਲਾਂ।
ਦੇਖਦੀਆਂ ਅੱਖੀਆਂ ਚਾਹੁੰਦੀਆਂ ਨੇ, ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ।
ਹੈਲੋ, ਹਾਂਜੀ।
ਹਾਂਜੀ, ਕਿਵੇਂ ਹੋ?
ਬਸ ਵਧੀਆ ਵਧੀਆ। ਕੀ ਗੱਲ, ਅੱਜ ਤੜਕੇ ਹੀ ਫੋਨ ਲਾ ਲਿਆ?
ਬਸ ਯਾਰ, ਸਵੇਰੇ ਸਵੇਰੇ ਦਿਲ ਨਹੀਂ ਲੱਗ ਰਿਹਾ ਸੀਗਾ, ਮੈਂ ਸੋਚਿਆ ਜੱਸੀ।
ਜੱਸੀ, ਜੱਸੀ,
ਚਲੋ ਯਾਰ, ਮੈਂ ਨਾ ਬਾਅਦ ਵਿੱਚ ਕਾਲ ਕਰਦੀ ਹਾਂ, ਮੈਨੂੰ ਨਾ ਵੀਰਾ ਬੁਲਾ ਰਿਹਾ। ਓਕੇ ਓਕੇ ਬਾਏ। ਆਈ ਵੀਰੇ। ਹਾਂਜੀ ਵੀਰੇ।
ਮੇਰਾ ਚਾਰਜਰ ਕਿੱਥੇ ਹੈ?
ਅਹ ਵੀਰੇ, ਮੈਂ ਤਾਂ ਚਾਰਜਰ ਦੇਖਿਆ ਨਹੀਂ, ਨਾਲ ਦੇ ਕਮਰੇ 'ਚ ਨਾ ਹੋਵੇ, ਰਾਤ ਤੁਸੀਂ ਉੱਥੇ ਚਾਰਜਰ ਲਾਇਆ ਸੀ।
ਤੇਰਾ ਧਿਆਨ ਕਿੱਥੋਂ ਦਾ ਪਹਿਲਾਂ ਮੈਨੂੰ ਐਂ ਦੱਸ। ਸਾਰਾ ਦਿਨ ਤੂੰ ਫੋਨ ਤੇ ਲੱਗੀ ਰਹਿੰਦੀ ਹੈਗੀ। ਕਿਹਦਾ ਫੋਨ ਆ ਰਿਹਾ ਸੀ ਹੁਣ? ਮਾੜਾ ਮੋਟਾ ਉਰੇ ਵੀ ਦਿਮਾਗ ਰੱਖ ਲਿਆ ਕਰ। ਨਾ ਤੈਨੂੰ ਚਾਰਜਰ ਦਾ ਪਤਾ, ਨਾ ਤੈਨੂੰ ਕਿਸੇ ਹੋਰ ਚੀਜ਼ ਦਾ। ਜਾ ਕਰ ਲੈ ਜਾ ਕੇ ਕੰਮ।
ਯਾਰ, ਮੈਨੂੰ ਲੱਗਦਾ ਵੀਰੇ ਨੂੰ ਮੇਰੇ 'ਤੇ ਸ਼ੱਕ ਹੋ ਗਿਆ। ਹੁਣ ਕੀ ਕਰਾਂ? ਇੱਦਾਂ ਕਰਦੀ ਹਾਂ, ਬੰਟੀ ਨੂੰ ਫੋਨ ਲਾਉਂਦੀ ਹਾਂ। ਹੈਲੋ।
ਹਾਂਜੀ।
ਹਾਂ ਬੰਟੀ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਹਾਂ, ਦੱਸੋ ਕੀ ਹੋਇਆ?
ਯਾਰ, ਮੈਨੂੰ ਲੱਗਦਾ ਵੀਰੇ ਨੂੰ ਮੇਰੇ 'ਤੇ ਸ਼ੱਕ ਹੋ ਗਿਆ, ਕਹਿੰਦਾ ਤੂੰ ਬਹੁਤ ਫੋਨ ਚਲਾਉਣ ਲੱਗ ਗਈ।
ਉਹ ਤੂੰ ਐਵੇਂ ਨਾ ਡਰ, ਐਵੇਂ ਕਹਿਤਾ ਹੋਊਗਾ ਤੇਰੇ ਭਾਈ ਨੇ। ਕਿੱਥੇ ਆ ਤੇਰਾ ਭਰਾ ਨਾਲੇ ਅੱਜ?
ਉਹ ਤਾਂ ਬਾਹਰ ਗਿਆ ਹੈ।
ਚੱਲ ਐਂ ਕਰਦਾ ਫਿਰ, ਮੈਂ ਆ ਰਿਹਾ ਗਾ ਤੇਰੇ ਘਰ।
ਨਹੀਂ ਯਾਰ, ਮੈਨੂੰ ਡਰ ਲੱਗਦਾ।
ਉਹ ਐਵੇਂ ਕਿਉਂ ਡਰਦੀ ਹੈਗੀ? ਕੁਛ ਨਹੀਂ ਹੁੰਦਾ, ਮੈਂ ਆ ਗਿਆ ਬਸ ਦੋ ਮਿੰਟ 'ਚ।
ਚਲੋ ਠੀਕ ਹੈ ਫਿਰ, ਜਿੱਦਾਂ ਤੁਹਾਡੀ ਮਰਜ਼ੀ, ਆ ਜਾਓ ਤੁਸੀਂ ਘਰੇ।
ਆ ਗਿਆ ਬਸ।
ਕੀ ਹਾਲ ਆ ਬਾਈ?
ਵਧੀਆ ਦੀਪ, ਹੋਰ ਠੀਕ ਆ ਬਾਈ?
ਵਧੀਆ ਬਾਈ, ਕਿੱਧਰ ਉਲਝ ਰਿਹਾ ਤੀ ਫੋਨ ਤੇ?
ਯਾਰ, ਤੇਰੀ ਭਰਜਾਈ ਦਾ ਫੋਨ ਆ ਰਿਹਾ ਸੀਗਾ, ਉਹਨੇ ਮਿਲਣ ਵਾਸਤੇ ਬੁਲਾਇਆ ਸੀਗਾ, ਮਿਲਣ ਜਾ ਰਿਹਾ ਸੀ ਮੈਂ ਤਾਂ ਉਹਨੂੰ ਯਾਰ।
ਬੱਲੇ ਬਾਈ, ਤੇਰੀ ਤਾਂ ਚੜ੍ਹਾਈ ਐ, ਪਿਆਰ ਹੀ ਕਰਦੀ ਐ ਕਿ ਟਾਈਮ ਪਾਸ ਹੀ ਆ ਬਸ?
ਨਹੀਂ ਬਾਈ, ਟਾਈਮ ਪਾਸ ਨਹੀਂ, ਪਿਆਰ ਬਹੁਤ ਕਰਦੀ ਆ ਭਰਜਾਈ ਤੇਰੀ।
ਉਹ ਚੱਲ ਬਾਈ, ਭਾਬੀ ਤੋਂ ਖਾਣ ਪੀਣ ਨੂੰ ਪੈਸੇ ਪੂਸੇ ਮੰਗ ਲਿਆ ਕਰ, ਇਹਨਾਂ ਤਾਂ ਜਿੰਨੇ ਮੰਗੇ ਉਨੇ ਥੋੜ੍ਹੇ ਨੇ।
ਮੈਂ ਤਾਂ ਕਦੇ ਮੰਗੇ ਮੁੰਗੇ ਨਹੀਂ ਪੈਸੇ ਪੂਸੇ ਤਾਂ ਯਾਰ।
ਇੱਕ ਵਾਰੀ ਮੰਗ ਕੇ ਦੇਖੀ ਬਾਈ, ਕਿੰਨਾ ਵਧੀਆ ਟਾਈਮ ਪਾਸ ਹੁੰਦਾ।
ਚੋਲਾਂ ਦੀਆਂ ਮੁੱਠੀਆਂ ਨੂੰ ਸਿਰ ਉੱਤੋਂ ਦੀ ਵਾਰ ਕੇ, ਹੋ ਗਈਆਂ ਮੈਂ ਤੇਰੀ ਚੰਨਾ ਖੁਦ ਨੂੰ ਸ਼ਿੰਗਾਰ ਕੇ, ਹੋ ਗਈਆਂ ਮੈਂ ਤੇਰੀ ਚੰਨਾ ਖੁਦ ਨੂੰ ਸ਼ਿੰਗਾਰ ਕੇ। ਮਹਿੰਦੀ ਦੇ ਰੰਗ ਵੀ ਹੱਥੀਂ ਚੜ ਗਏ ਲਾ ਪੌੜੀ ਵੇ, ਤੇਰੀ ਤੇ ਮੇਰੀ ਸੱਜਣਾ ਬਣ ਗਈ ਆ ਜੋੜੀ ਵੇ, ਤੇਰੀ ਤੇ ਮੇਰੀ ਸੱਜਣਾ ਬਣ ਗਈ ਆ ਜੋੜੀ ਵੇ, ਰੱਬ ਤੋਂ ਸੁੱਖ ਮੰਗੀ ਮੈਂ ਸੀ।
ਜੱਸੀ, ਮੈਂ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ, ਬੋਲੋ।
ਮੈਨੂੰ ਨਾ ਪੰਜ ਕੁ ਹਜ਼ਾਰ ਰੁਪਈਆ ਚਾਹੀਦਾ ਸੀਗਾ।
ਯਾਰ, ਐਡੀ ਕੀ ਲੋੜ ਪੈ ਗਈ ਤੁਹਾਨੂੰ ਪੰਜ ਹਜ਼ਾਰ ਦੀ?
ਉਹ ਮੈਂ ਕਾਲਜ ਦੀ ਫੀਸ ਜਿਹੀ ਭਰਨੀ ਸੀ।
ਅੱਛਾ, ਚਲੋ ਐਂ ਕਰਦੀ ਹਾਂ, ਤੁਸੀਂ ਬੈਠੋ, ਮੈਂ ਤੁਹਾਨੂੰ ਪੈਸੇ ਲਿਆ ਦਿੰਦੀ ਹਾਂ।
ਲੈ ਵੀ ਹੁਣ ਆਊਗਾ ਸਵਾਦ ਤਾਂ, ਬਣ ਗਈ ਗੱਲ।
ਆਹ ਲਓ।
ਪੰਜ ਹਜ਼ਾਰ ਆ ਪੂਰਾ?
ਹਾਂਜੀ।
ਮੈਂ ਥੋੜ੍ਹੇ ਟਾਈਮ ਤੱਕ ਤੇਰੇ ਵਾਪਸ ਕਰ ਦੂੰਗਾ ਜੱਸੀ ਇਹ।
ਉਹ ਕੋਈ ਚੱਕਰ ਨਹੀਂ, ਚਲੋ ਤੁਸੀਂ ਹੁਣ ਜਾਓ, ਮੈਨੂੰ ਐਵੇਂ ਡਰ ਹੈ ਵੀਰਾ ਨਾ ਆ ਜੇ।
ਠੀਕ ਹੈ ਜੱਸੀ, ਮੈਂ ਚੱਲਦਾ।
ਠੀਕ ਹੈ, ਬਾਏ।
Bye bye.
Jassi.
ਹਾਂਜੀ ਵੀਰੇ।
ਆ ਮੁੰਡਾ ਕੌਣ ਸੀਗਾ?
ਉਹ ਤਾਂ ਵੀਰੇ ਕੋਈ ਨਹੀਂ, ਮੇਰਾ ਕਾਲਜ ਫਰੈਂਡ ਸੀ, ਨੋਟਸ ਦੇਣ ਆਇਆ ਸੀ।
ਅੱਛਾ, ਚਲ ਚੰਗਾ।
ਠੀਕ ਹੈ ਵੀਰੇ।
ਆ ਗਿਆ ਬਾਪੂ?
ਹਾਂ ਪੁੱਤ।
ਜੱਸੀ, ਆ ਪਾਣੀ ਲੈ ਕੇ ਆਈ ਬਾਪੂ ਵਾਸਤੇ। ਆ ਲਫਾਫੇ ਚ ਕੀ ਲਿਆ ਬਾਪੂ?
ਉਹਦਾ ਪੁੱਤ ਸਬਜ਼ੀ ਆ।
ਅੱਛਾ, ਚਲ ਸਬਜ਼ੀ ਮਹਿੰਗੀ ਹੋ ਰਹੀ ਹੈ ਬਾਪੂ ਹੁਣ।
ਕੀ ਕਰੀਏ ਹੁਣ, ਤਾਂ ਹੀ ਤਾਂ ਖੇਤ ਲਾਈ ਆ।
ਮਿਰਚਾਂ ਹੀ ਹੋ ਗਈਆਂ ਖੇਤ?
ਹਾਂ ਹੋ।
ਜੀ ਲਿਆ ਦੇ ਪਾਣੀ।
ਆ ਗਈ ਵੀਰੇ। ਹਲੋ ਬਾਪੂ ਜੀ।
ਜੱਸੀ ਪੁੱਤ, ਤੇਰੀ ਮਾਂ ਨਹੀਂ ਆਈ?
ਮਾਮਾ ਜੀ ਦਾ ਫੋਨ ਆਇਆ ਸੀ ਅੱਜ, ਉਹ ਕਹਿੰਦੇ ਮੰਮੀ ਨੂੰ ਦੋ ਦਿਨ ਹੋਰ ਰੱਖਾਂਗੇ।
ਉਹ ਬਾਪੂ, ਮਾਤਾ ਨਹੀਂ ਆਉਂਦੀ ਹਲੇ ਤਿੰਨ ਚਾਰ ਦਿਨ, ਉਹਦਾ ਜੀ ਲੱਗ ਗਿਆ ਉੱਥੇ ਬਹਿ ਕੇ।
ਪਤਾ ਨਹੀਂ ਕੀ ਰੱਖਿਆ ਯਾਰ ਉਹਦੇ।
ਬਾਪੂ ਜੀ, ਚਾਹ ਬਣਾਵਾਂ?
ਬਣਾ ਲਾ ਪੁੱਤ, ਨਾਲੇ ਆਹ ਚੌਲ ਲੈ ਆ, ਸਬਜ਼ੀ ਬਣਾ ਦੇ।
ਠੀਕ ਹੈ।
ਕਿਉਂ, ਬਣਿਆ ਕੰਮ ਕਿ ਨਾ?
ਉਹ ਤੇਰੇ ਵਾਲੀ ਸਕੀਮ ਤਾਂ ਕੰਮ ਕਰ ਗਈ ਯਾਰ, ਆ ਪੂਰਾ ਪੰਜ ਹਜ਼ਾਰ ਦਿੱਤਾ ਤੇਰੀ ਭਰਜਾਈ ਨੇ।
ਉਹ ਲੈ ਬਾਈ, ਫਿਰ ਤਾਂ ਬਣ ਗਈ ਗੱਲ, ਚੱਲੀਏ ਫਿਰ ਸੁਨਾਮ, ਕਰੀਏ ਪਾਰਟੀ ਪੂਰਟੀ।
ਚੱਲ ਚੱਲੀਏ ਫਿਰ।
ਚੱਲ।
ਬੰਟੀ, ਤੁਹਾਡੇ ਬਗੈਰ ਨਾ ਮੇਰਾ ਜਮਾ ਦਿਲ ਨਹੀਂ ਲੱਗਦਾ, ਸਾਰਾ ਦਿਨ ਤੁਹਾਡੀ ਯਾਦ ਆਈ ਜਾਂਦੀ ਹੈ ਮੈਨੂੰ।
ਜੱਸੀ, ਮੈਨੂੰ ਲੱਗਦਾ ਤੈਨੂੰ ਵੀ ਮੇਰੇ ਨਾਲ ਪਿਆਰ ਹੋ ਗਿਆ। ਆਪਾਂ ਐਂ ਕਰ ਦਿਆਂਗੇ, ਪੜ੍ਹਾਈ ਖਤਮ ਕਰਕੇ ਆਪਾਂ ਜਲਦੀ ਵਿਆਹ ਕਰਾ ਲੈਂਦੇ ਆਂਗੇ।
ਯਾਰ ਤੂੰ ਪਾਗਲ ਹੈ, ਆਪਾਂ ਮੈਰਿਜ ਕਿਵੇਂ ਕਰਵਾ ਸਕਦੇ ਹਾਂ? ਨਾਲੇ ਆਪਾਂ ਇੱਕੋ ਪਿੰਡ ਦੇ ਹਾਂ, ਆਪਾਂ ਦੋਹਾਂ ਫੈਮਿਲੀ ਦੀ ਪੂਰੀ ਇੱਜ਼ਤ ਹੈ ਪਿੰਡ ਵਿੱਚ, ਨਾਲੇ ਬੇਇੱਜ਼ਤੀ ਹੋ ਜਾਊਗੀ।
ਆਪਾਂ ਫਿਰ ਐਂ ਕਰਦੇ ਹਾਂ, ਘਰੋਂ ਬਾਹਰ ਚੱਲਦੇ ਹਾਂ ਕਿਤੇ, ਘਰੋਂ ਭੱਜ ਕੇ ਵਿਆਹ ਕਰਾ ਲੈਂਦੇ ਹਾਂ। ਮੇਰਾ ਵੀ ਹੁਣ ਤੇਰੇ ਬਿਨਾਂ ਸਰਨਾ ਔਖਾ ਹੈਗਾ।
ਚੱਲ ਕੋਈ ਨਾ ਬੰਟੀ, ਮੈਂ ਸੋਚ ਕੇ ਦੱਸਾਂਗੀ, ਮੈਨੂੰ ਥੋੜ੍ਹਾ ਟਾਈਮ ਚਾਹੀਦਾ।
ਯਾਰ ਜੱਸੀ, ਇੱਕ ਗੱਲ ਹੋਰ, ਮੈਨੂੰ ਯਾਰ ਦੋ ਕੁ ਹਜ਼ਾਰ ਰੁਪਈਆ ਹੋਰ ਚਾਹੀਦਾ ਸੀਗਾ।
ਬੰਟੀ, ਹੁਣੀ ਤਾਂ ਮੈਂ ਤੈਨੂੰ ਪੰਜ ਹਜ਼ਾਰ ਦਿੱਤੇ ਸੀ, ਹੁਣ ਤੈਨੂੰ ਦੋ ਹਜ਼ਾਰ ਦੀ ਲੋੜ ਪੈ ਗਈ।
ਮੈਨੂੰ ਚਾਹੀਦੇ ਸੀ ਯਾਰ, ਥੋੜ੍ਹਾ ਜਿਹਾ ਘਰ ਦਾ ਕੰਮ ਸੀਗਾ ਇੱਕ ਛੋਟਾ ਜਿਹਾ।
ਕਿਤੇ ਤੂੰ ਨਸ਼ੇ ਨੁਸ਼ੇ ਤਾਂ ਨਹੀਂ ਕਰਨ ਲੱਗ ਗਿਆ?
ਨਹੀਂ ਯਾਰ ਜੱਸੀ, ਇੱਦਾਂ ਦਾ ਲੱਗਦਾ ਮੈਂ ਤੈਨੂੰ?
ਲੱਗਦਾ ਤਾਂ ਨਹੀਂ, ਪਰ ਟਾਈਮ ਦਾ ਕੁਝ ਪਤਾ ਨਹੀਂ ਹੁੰਦਾ। ਚੱਲ ਮੈਂ ਤੈਨੂੰ ਦੋ ਹਜ਼ਾਰ ਦੇ ਦਾਂਗੀ, ਪਰ ਤੈਨੂੰ ਦੋ ਚਾਰ ਦਿਨ ਖੜਨਾ ਪਊਗਾ।
ਠੀਕ ਹੈ ਜੱਸੀ, ਕੋਈ ਨਾ ਮੈਂ ਵੇਟ ਕਰ ਲੂੰਗਾ ਦੋ ਦਿਨ।
ਹੁਣ ਚੱਲੀਏ ਆਪਾਂ?
ਚੱਲਦੇ ਹਾਂ ਯਾਰ, ਬਹਿ ਜਾ ਦੋ ਮਿੰਟ ਹੋਰ।
ਨਹੀਂ ਨਹੀਂ ਯਾਰ, ਆਪਾਂ ਹੋਰ ਟਾਈਮ ਨਹੀਂ ਬੈਠ ਸਕਦੇ, ਵੀਰਾ ਵੀ ਆਉਣ ਵਾਲਾ ਘਰੇ, ਚੱਲਣਾ ਪੈਣਾ ਆਪਾਂ ਨੂੰ। ਚੱਲ ਚੱਲੀਏ।
ਚੱਲ ਜੱਸੀ ਫਿਰ।
ਵੀਰੇ, ਮੈਨੂੰ ਜਾਂਦੇ ਜਾਂਦੇ ਕਾਲਜ ਛੱਡ ਜਾਓਗੇ?
ਰਮਨ, ਤੂੰ ਐਂ ਕਰ, ਤੂੰ ਬੱਸ 'ਤੇ ਹੀ ਵਗ ਜਾ, ਮੈਂ ਆਪਦੇ ਦੋਸਤਾਂ ਨਾਲ ਜਾਊਂਗਾ।
ਚਲੋ ਠੀਕ ਹੈ ਵੀਰੇ।
ਜੱਸ, ਜੱਸ ਕਰੀਆਂ।
ਉਹ ਹਾਂ ਹਾਂ, ਆ ਜਾ, ਕਰੀ ਹੈਗਾ। ਹੋਰ
ਵਧੀਆ ਬਈ।
ਕਿਵੇਂ ਆਇਆ ਸੀ?
ਦੇਖ ਜੱਸ, ਤੂੰ ਮੇਰੇ ਭਰਾਵਾਂ ਵਰਗਾ ਯਾਰ, ਮੈਂ ਤੈਨੂੰ ਇੱਕ ਗੱਲ ਦੱਸਣ ਆਇਆ।
ਕੀ ਗੱਲ ਸੁਣੀ ਬਈ? ਇਹਦੀ ਸਾਲੇ ਦੀ ਇੰਨੀ ਹਿੰਮਤ! ਮੇਰੀ ਗੱਲ ਸੁਣ, ਇਹ ਗੱਲ ਆਪਣੇ ਦੋਨਾਂ ਤੋਂ ਇਲਾਵਾ ਕਿਸੇ ਹੋਰ ਕੋਲੇ ਨਾ ਜਾਵੇ।
ਕੋਈ ਗੱਲ ਨਹੀਂ ਵੀਰੇ।
ਹਾਂ, ਤੂੰ ਜਾ, ਮੈਂ ਦੇਖਦਾ ਨੂੰ ਸਾਲੇ ਨੂੰ ਵੱਡੇ ਬਦਮਾਸ਼ ਨੂੰ।
ਕੀ ਹੋਇਆ ਵੀਰੇ, ਤੁਸੀਂ ਇੱਦਾਂ ਕਿਉਂ ਦੇਖ ਰਹੇ ਹੋ?
ਨਾ ਤੈਨੂੰ ਨਹੀਂ ਪਤਾ ਕੀ ਹੋ ਗਿਆ? ਜਿਹੜੀਆਂ ਆਹ ਬਾਹਰੇ ਤੂੰ ਕਰਤੂਤਾਂ ਕਰਦੀ ਫਿਰਦੀ ਹੈ ਨਾ, ਮੈਨੂੰ ਸਭ ਪਤਾ ਹੈਗਾ।
ਵੀਰੇ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ।
ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ, ਜਿਆਦੇ ਭੋਲੀ ਨਾ ਬਣਾ।
ਉਹ ਟਾਈਮ ਨਾਲ ਘਰੇ ਵੜ ਜਾ ਕਰ, ਸਾਰਾ ਦਿਨ ਫਿਰੀ ਜਾਂਦਾ ਨਾ।
ਉਹ ਬਾਪੂ, ਮੈਂ ਤਾਂ ਲਾਡੀ ਨਾਲ ਗਿਆ ਸੀਗਾ ਯਾਰ, ਉਹਦਾ ਇੰਟਰਵਿਊ ਸੀਗਾ ਅੱਜ, ਤਾਂ ਲੇਟ ਹੋ ਗਏ।
ਉਹ ਤੈਨੂੰ ਤਾਂ ਲੋਕਾਂ ਦੇ ਕੰਮ ਦਿਖਦੇ ਨੇਗੇ, ਆਪਦੇ ਦੇ ਘਰੇ ਕੋਈ ਗੌਰ ਨਹੀਂ ਕਰਦਾ ਹੈਗਾ। ਆਹ ਬਿੱਲ ਭਰਨ ਵਾਲਾ ਪਿਆ ਬਿਜਲੀ ਦਾ, ਖੇਤ ਦਵਾਈ ਸਿੱਟਣ ਵਾਲੀ ਪਈ ਆ, ਮਾੜਾ ਮੋਟਾ ਘਰੇ ਵੀ ਗੌਰ ਕਰ ਲਿਆ ਕਰ।
ਉਹ ਕੋਈ ਨਾ ਬਾਪੂ, ਕੱਲ ਨੂੰ ਮੈਂ ਘਰੀਂ ਗਾ, ਕਰਾ ਲਈ ਜਿਹੜਾ ਕੰਮ ਕਰਾਉਣਾਗਾ।
ਹਾਂ ਬਈ ਜੱਸ, ਕਿਵੇਂ ਆਉਣੇ ਹੋਏ?
ਬਾਈ ਮੈਂ ਤਾਂ ਕੰਮ ਆਇਆ ਸੀ ਇੱਕ।
ਦੱਸ ਵੀਰ।
ਬਾਈ ਇੱਕ ਮੁੰਡੇ ਦੇ ਹੱਡ ਗੋਡੇ ਤੋੜਨੇ ਨੇ।
ਕੀ ਗੱਲ ਹੋ ਗਈ? ਕੋਈ ਜ਼ਮੀਨ ਜਮੂਨ ਦਾ ਰੌਲਾ?
ਜ਼ਮੀਨ ਦਾ ਤਾਂ ਕੋਈ ਰੌਲਾ ਨਹੀਂ ਹੈਗਾ ਯਾਰ, ਬਸ ਇੱਕ ਮੁੰਡਾ ਹੈਗਾ, ਉਹ ਮੇਰੀ ਭੈਣ ਨੂੰ ਤੰਗ ਕਰਦਾ, ਉਹਦੇ ਹੱਡ ਗੋਡੇ ਤੋੜਨੇ ਨੇ।
ਜੱਸ, ਇੰਨਾ ਤੱਤਾ ਨਾ ਚੱਲ, ਆਪਾਂ ਉਹਨੂੰ ਪਿਆਰ ਨਾਲ ਸਮਝਾ ਦਾਂਗੇ। ਇੱਕ ਗੱਲ ਸੋਚ, ਜੇ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ ਤੂੰ ਵਗ ਜਾਏਗਾ ਜੇਲ੍ਹ, ਨਾਲੇ ਉਹਦਾ ਘਰ ਬਰਬਾਦ ਹੋ ਜੂ, ਨਾਲੇ ਤੇਰਾ, ਨਾਲੇ ਪਿੰਡ 'ਚ ਰੌਲਾ ਪਊਗਾ, ਨਾਲੇ ਤੇਰੀ ਭੈਣ ਦੀ ਕਿੱਡੀ ਬੇਇੱਜ਼ਤੀ ਹੈਗੀ। ਥੋੜ੍ਹਾ ਜਿਹਾ ਸੋਚ ਕੇ ਚੱਲ, ਤੇਰੀ ਭੈਣ ਦਾ ਕਿਸੇ ਨੇ ਰਿਸ਼ਤਾ ਨਹੀਂ ਲੈਣਾ ਹੈਗਾ। ਆਪਣੇ ਕੋਲ ਇੱਕ ਸਕੀਮ ਹੈਗੀ ਆ।
ਕੀ ਬਾਈ? ਬਾਪੂ।
ਹਾਂ ਪੁੱਤ।
ਉਹ ਮੈਂ ਮੜਾ ਦੀਪੇ ਨਾਲ ਜਾ ਕੇ ਉਹਨਾਂ ਦੀ ਇੰਟਰਵਿਊ ਹੈਗੀ।
ਅੱਛਾ।
ਉਹ ਕਹਿੰਦਾ ਮੈਂ ਨਾਲ ਵਾਸਤੇ ਡਰਦਾ ਸੀਗਾ ਉਹ।
ਚਲ ਜਾਇਆ ਪੁੱਤ, ਛੇਤੀ ਆ ਜੀ ਫਿਰ।
ਹਾਂ, ਮੈਂ ਕਹਿੰਦਾ ਮੈਂ ਪਾਣੀ ਦਾ ਪਿਆ ਸੀਗਾ ਡੰਗਰਾਂ ਨੂੰ, ਜੇ ਧੁੱਪ ਜਾਗੀ ਸ਼ਾਮੇ ਬੰਨ੍ਹਦੀ।
ਅੱਛਾ। ਠੀਕ ਆ ਪੁੱਤ, ਛੇਤੀ ਆ ਜੀ।
ਚੰਗਾ, ਠੀਕ ਹੈ, ਚੰਗਾ।
ਚੰਗਾ ਜੱਸੀ ਪੁੱਤ, ਰੋਟੀ ਲੈ ਕੇ ਆਈ, ਮੈਂ ਖੇਤ ਜਾਣਾ।
ਬਾਪੂ ਜੀ, ਤੁਸੀਂ ਦਸ ਮਿੰਟ ਬੈਠੋ, ਸਬਜ਼ੀ ਗਰਮ ਹੋਣ ਲੱਗ ਰਹੀ ਹੈ, ਮੈਂ ਲਿਆਉਂਦੀ ਹਾਂ ਰੋਟੀ ਪਾ ਕੇ।
ਠੀਕ ਆ ਪੁੱਤ। ਲੈ ਪੁੱਤ, ਭਾਂਡੇ ਲੈ ਜਾ। ਲੈ ਪੁੱਤ, ਥਾਲ ਲੈ ਜਾ। ਮੈਂ ਘਰ ਦਾ ਖਿਆਲ ਰੱਖੀ, ਮੈਂ ਖੇਤ ਜਾ ਕੇ ਆਣਾ ਪੁੱਤ।
ਠੀਕ ਹੈ ਬਾਪੂ ਜੀ, ਧਿਆਨ ਨਾਲ ਜਾਇਓ।
ਹੈਲੋ।
ਹੈਲੋ, ਹਾਂ ਬੰਟੀ।
ਹਾਂ, ਕਿਵੇਂ ਆ ਜੱਸੀ?
ਬਸ ਵਧੀਆ।
ਕੀ ਗੱਲ ਹੋ ਗਿਆ, ਐਵੇਂ ਸਾਈਡ ਜੀ ਲੱਗ ਰਹੀ ਹੈਗੀ?
ਕੁਛ ਨਹੀਂ ਹੋਇਆ ਯਾਰ।
ਕਾਲਜ ਜਾਣਾ ਤਾਂ ਅੱਜ?
ਨਹੀਂ, ਮੈਂ ਨਹੀਂ ਆਉਣਾ ਅੱਜ ਕਾਲਜ, ਘਰੇ ਕੋਈ ਨਹੀਂ ਹੈਗਾ।
ਕੱਲੀ ਹੈਗੀ ਘਰੇ? ਫਿਰ ਮੈਂ ਆ ਗਿਆ ਤੇਰੇ ਕੋਲ ਘਰੇ।
ਯਾਰ ਨਹੀਂ, ਨਹੀਂ ਆਉਣਾ ਘਰੇ ਮੇਰੇ।
ਉਹ ਯਾਰ ਇਦਾਂ ਕੀ ਹੁੰਦਾ ਹੈਗਾ, ਮੈਂ ਆ ਗਿਆ ਬਸ ਤੇਰੇ ਘਰੇ ਦੋ ਮਿੰਟ 'ਚ, ਮੈਂ ਫੋਨ ਕੱਟ ਰਿਹਾ ਗਾ।
ਯਾਰ ਜਦ ਮੈਂ ਤੁਹਾਨੂੰ ਕਹਿ ਤਾ ਘਰੇ ਨਹੀਂ ਆਉਣਾ, ਤੁਸੀਂ ਸਮਝਦੇ ਕਿਉਂ ਨਹੀਂ?
ਆ ਗਿਆ ਬਸ ਮੈਂ।
ਹੈਲੋ, ਹੈਲੋ ਬੰਟੀ। ਕੀ ਬਣੂਗਾ ਹੁਣ? ਯਾਰ ਬੰਟੀ, ਤੁਸੀਂ ਬਹੁਤ ਗਲਤ ਕੀਤਾ ਮੇਰੇ ਘਰੇ ਆ ਕੇ।
ਕਿਉਂ ਯਾਰ, ਇਦਾਂ ਕੀ ਹੁੰਦਾ? ਪਹਿਲਾਂ ਵੀ ਤਾਂ ਮੈਂ ਤੇਰੇ ਘਰ ਆਉਣਾ ਹੀ ਆ।
ਯਾਰ ਜਦੋਂ ਮੈਂ ਤੁਹਾਨੂੰ ਰੋਕ ਰਹੀ ਹਾਂ, ਤੁਸੀਂ ਧੱਕੇ ਨਾਲ ਕਿਉਂ ਆਏ ਹੋ ਘਰੇ? ਨਾਲੇ ਮੇਰੀ ਗੱਲ ਸੁਣੋ, ਮੈਨੂੰ ਲੱਗਦਾ ਘਰੇ ਸ਼ੱਕ ਹੋ ਗਿਆ।
ਕਿਹਨੂੰ ਸ਼ੱਕ ਹੋ ਗਿਆ ਤੇਰੇ ਘਰੇ?
ਮੇਰੇ ਭਰਾ ਨੂੰ ਸ਼ੱਕ ਹੋ ਗਿਆ।
ਅੱਛਾ ਯਾਰ, ਬਾਪੂ ਦਾ ਫੋਨ ਵੀ ਆਉਣ ਲੱਗ ਗਿਆ। ਹਾਂ ਬਾਪੂ।
ਬੰਟੀ, ਕਿੱਥੇ ਆ ਤੂੰ?
ਇੱਥੇ ਹੀ ਆ ਬਸ ਮੈਂ ਤਾਂ।
ਤੂੰ ਐਂ ਕਰ, ਜਿੱਥੇ ਵੀ ਹੈਗਾ ਨਾ, ਮਿੰਟੋ ਮਿੰਟੀ ਘਰੇ ਆ ਜਾ।
ਉਹ ਕੀ ਗੱਲ ਹੋ ਗਈ?
ਤੂੰ ਐਂ ਕਰ, ਛੇਤੀ ਘਰੇ ਆ, ਮੈਂ ਤੈਨੂੰ ਘਰੇ ਆ ਕੇ ਦੱਸਦਾ ਸਾਰੀ ਗੱਲ।
ਚਲ ਆ ਗਿਆ ਮੈਂ।
ਹਾਂ, ਛੇਤੀ ਆ ਜਾ ਫਿਰ।
ਜੱਸੀ, ਮੈਨੂੰ ਲੱਗਦਾ ਬਾਪੂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ, ਮੈਨੂੰ ਜਾਣਾ ਪਊਗਾ। ਮੈਂ ਜਾ ਰਿਹਾ, ਠੀਕ ਹੈ?
ਚਲੋ ਠੀਕ ਹੈ। ਯਾਰ ਹੁਣ ਇਹਨੂੰ ਕੀ ਹੋ ਗਿਆ? ਦੋ ਮਿੰਟ ਤਾਂ ਹੋਏ ਸੀ ਆਏ ਨੂੰ, ਇੰਨੀ ਜਲਦੀ ਭੱਜ ਵੀ ਗਿਆ। ਰੱਬ ਸੁੱਖ ਰੱਖੇ, ਸਾਰਾ ਕੁਝ ਠੀਕ ਹੋਵੇ।
ਕੋਈ ਨਹੀਂ ਸਾਲਿਆ, ਦੱਸਦਾ ਤੈਨੂੰ ਪਤਾ।
ਉਹ ਕੀ ਗੱਲ ਹੋ ਗਈ ਬਾਪੂ, ਇਹ ਮੁੰਡਾ ਫੜ ਰੱਖਿਆ ਤਾਂ ਗਲਾਵੇਂ ਤੋਂ?
ਓਏ ਇਹ ਮੁੰਡਾ ਆਪਣੀ ਰਮਨ ਕੋਲੇ ਆਇਆ ਸੀ।
ਬਾਪੂ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀਗਾ ਇਹਦੇ ਕੁੜੀ ਜੀ ਤੇ। ਨਾਲੇ ਤੇਰੀ ਕਿਵੇਂ ਹਿੰਮਤ ਹੋ ਗਈ ਉਹ ਮੇਰੇ ਘਰੇ ਵੜਨ ਦੀ?
ਜਿਵੇਂ ਤੇਰੀ ਹਿੰਮਤ ਹੋਈ ਸੀ ਮੇਰੇ ਘਰੇ ਵੜਨ ਦੀ।
ਜੱਸ ਤੂੰ?
ਗੱਲ ਸੁਣ ਓਏ, ਜਿਹੜੀ ਕੁੜੀ ਨਾਲ ਤੂੰ ਗੱਲ ਕਰਦਾ ਨਾ, ਉਹ ਭੈਣ ਹੈ ਮੇਰੀ।
ਵੀਰੇ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੇਰੇ ਘਰ ਵੀ ਇੱਕ ਭੈਣ ਆ, ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਵੀ ਤੂੰ ਐਡੀ ਗਲਤੀ ਕਰੇਗਾ। ਵੀਰੇ, ਅੱਜ ਮੈਨੂੰ ਸ਼ਰਮ ਆ ਰਹੀ ਆ ਤੈਨੂੰ ਆਪਣਾ ਭਰਾ ਕਹਿਣ ਤੇ।
ਉਮੀਦ ਤਾਂ ਮੈਨੂੰ ਵੀ ਨਹੀਂ ਸੀ ਤੇਰੇ ਤੇ। ਮੈਂ ਕਿਵੇਂ ਬਰਦਾਸ਼ਤ ਕਰ ਲਾਂ ਜਦੋਂ ਤੈਨੂੰ ਮਿਲਣ ਆਇਆ ਸੀਗਾ ਇਹ?
ਇੱਕ ਮਿੰਟ ਵੀਰੇ, ਛੱਡੋ ਇਹਨੂੰ, ਇਹ ਮੈਨੂੰ ਕੋਈ ਮਿਲਣ ਨਹੀਂ ਸੀ ਆਇਆ। ਮੈਂ ਦੱਸਦੀ ਹਾਂ ਤੁਹਾਨੂੰ ਸਾਰੀ ਗੱਲ।
ਓਏ ਹਾਂ ਪੁੱਤ, ਕਿਵੇਂ ਹੋਣੇ ਇਹ ਤੁਹਾਡੇ?
ਦੇਖੋ ਬਾਪੂ ਜੀ, ਤੁਹਾਡੇ ਮੁੰਡੇ ਬੰਟੀ ਦੀ ਮੇਰੀ ਭੈਣ ਨਾਲ ਗੱਲਬਾਤ ਹੈ।
ਹੈਂ, ਇਹ ਕੀ ਕਹਿ ਰਿਹਾ ਤੂੰ?
ਹੈਂ, ਇਹ ਕੀ ਕਹਿ ਰਹੇ ਹੋ ਵੀਰੇ ਤੁਸੀਂ? ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ।
ਨਹੀਂ ਭੈਣੇ, ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ ਹੈਗੀ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ। ਬਾਪੂ ਜੀ, ਆਪਾਂ ਇੱਕੋ ਪਿੰਡ 'ਚ ਰਹਿੰਦੇ ਹਾਂ, ਮੈਂ ਤਾਂ ਸੋਚ ਲਿਆ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈਗਾ ਕਿ ਇੱਕ ਭੈਣ ਦਾ ਭਰਾ ਕੀ ਕਰ ਸਕਦਾ। ਪਰ ਬਾਪੂ ਜੀ, ਮੈਂ ਨਹੀਂ ਚਾਹੁੰਦਾ ਕਿ ਆਪਾਂ ਇੱਕੋ ਪਿੰਡ ਦੇ ਵਿੱਚ ਰਹਿ ਕੇ ਲੜਾਈ ਕਰੀਏ। ਇਸ ਕਰਕੇ ਮੈਂ ਕਹਿਣਾ ਕਿ ਆਪਾਂ ਬੰਟੀ ਨੂੰ ਸਬਕ ਸਿਖਾਈਏ।
ਪਰ ਉਹ ਕਿਵੇਂ ਪੁੱਤ?
ਉਸ ਨੂੰ ਬਾਪੂ ਜੀ ਮੈਂ ਦੱਸਦਾ, ਆਪਾਂ ਇੱਕ ਪਲਾਨ ਬਣਾਉਂਦੇ ਹੈਗੇ ਜਿਹਦੇ ਵਿੱਚ ਇਹ ਮੇਰਾ ਦੋਸਤ ਆ ਜਿਹੜਾ ਸਾਥ ਦੇਊਗਾ। ਹਾਂਜੀ ਬਾਪੂ ਜੀ, ਸਮਝ ਗਏ ਸਾਰੀ ਗੱਲ?
ਹਾਂ ਪੁੱਤ, ਸਾਰੀ ਗੱਲ ਸਮਝ ਗਿਆ ਮੈਂ, ਮੈਂ ਤੁਹਾਡੇ ਨਾਲ ਆ।
ਹਾਂਜੀ ਵੀਰੇ, ਮੈਂ ਵੀ ਤੁਹਾਡਾ ਸਾਥ ਦਊਂਗੀ।
ਬਸ ਬਾਪੂ ਜੀ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ, ਹੋਰ ਸਾਨੂੰ ਕੋਈ ਟੈਨਸ਼ਨ ਨਹੀਂ। ਤੁਸੀਂ ਫਿਕਰ ਨਾ ਕਰੋ, ਆਪਾਂ ਬੰਟੀ ਨੂੰ ਸੁਧਾਰ ਕੇ ਹਟਾਂਗੇ।
ਠੀਕ ਹੈ ਪੁੱਤ।
ਕਿਉਂ ਬਾਈ, ਆ ਗਈ ਸਮਝ ਹੁਣ?
ਮੈਨੂੰ ਮਾਫ ਕਰ ਦੇ ਬਾਈ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਬਾਈ ਯਾਰ।
ਬਾਈ, ਦੁੱਖ ਤਾਂ ਆਪਦੀ ਭੈਣ ਦਾ ਲੱਗਦਾ ਹੁੰਦਾ ਹੈ, ਬਗਾਨੀਆਂ ਤਾਂ ਬਗਾਨੀਆਂ ਹੀ ਹੁੰਦੀਆਂ ਨੇ। ਜੇ ਅੱਜ ਸਾਰੇ ਮੁੰਡੇ ਬਗਾਨੀਆਂ ਕੁੜੀ ਨੂੰ ਆਪਣੀਆਂ ਭੈਣਾਂ ਸਮਝਣ ਲੱਗ ਜਾਣ ਤਾਂ ਸ਼ਾਇਦ ਕੋਈ ਕੁੜੀ ਗਲਤ ਨਾ ਹੋਵੇ ਤੇ ਲੋਕ ਕੁੜੀਆਂ ਜੰਮਣ ਤੋਂ ਨਾ ਡਰਨ। ਪਰ ਆਹ ਤੁਹਾਡੇ ਵਰਗੇ ਆਸ਼ਿਕਾਂ ਕਰਕੇ ਨਾ ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਤੇ ਤੁਹਾਡੇ ਕਰਕੇ ਚੰਗੇ ਮੁੰਡੇ ਹੀ ਬਦਨਾਮ ਹੋ ਜਾਂਦੇ ਨੇ। ਬੋਲ ਬਾਈ, ਹੁਣ ਹੁਣ ਚੁੱਪ ਹੀ ਹੋ ਗਿਆ।
ਬਾਈ, ਮੈਂ ਬਹੁਤ ਸ਼ਰਮਿੰਦਾ ਯਾਰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਇਸ ਤੋਂ ਬਾਅਦ ਨਹੀਂ ਕਦੇ ਇਦਾਂ ਦੀ ਗਲਤੀ ਹੋਊਗੀ ਬਾਈ।
ਉਹ ਮੈਨੂੰ ਤਾਂ ਆਪ ਸ਼ਰਮ ਆਉਂਦੀ ਤੈਨੂੰ ਪੁੱਤ ਕਹਿੰਦੇ ਹੋਏ। ਤੇਰੇ ਘਰ ਤਾਂ ਆਪ ਭੈਣ ਹੈਗੀ ਆ, ਤੂੰ ਆਪਦੇ ਮੰਜੇ ਥੱਲੇ ਤਾਂ ਸੂਟੀ ਮਾਰ ਲਾ ਮਾੜੀ ਮੋਟੀ।
ਉਹ ਤੂੰ ਇੱਕ ਗੱਲ ਦਾ ਸੋਚ ਲੈਂਦਾ ਵੀ ਤੇਰੀ ਭੈਣ ਤੇ ਕੀ ਅਸਰ ਪਊ। ਨਾਲੇ ਇੱਕ ਗੱਲ ਯਾਦ ਰੱਖੀ, ਤੇਰੀ ਭੈਣ ਵੀ ਜਵਾਨ ਹੋ ਰਹੀ ਆ। ਜੇ ਅੱਜ ਤੂੰ ਕਿਸੇ ਦਾ ਮਾੜਾ ਸੋਚੇਂਗਾ ਨਾ, ਕੱਲ ਨੂੰ ਤੇਰਾ ਵੀ ਅਗਲਾ ਮਾੜਾ ਸੋਚੂ।
ਬਾਪੂ, ਮੈਨੂੰ ਮਾਫ ਕਰ ਦੇ, ਮੈਂ ਬਹੁਤ ਸ਼ਰਮਿੰਦਾ ਗਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਅੱਜ ਤੋਂ ਬਾਅਦ ਕਦੇ ਇਦਾਂ ਦੀ ਗਲਤੀ ਨਹੀਂ ਹੋਊਗੀ।
ਚੱਲ ਕੋਈ ਗੱਲ ਨਹੀਂ ਵੀਰੇ, ਐਨੀ ਬਹੁਤ ਹੈ ਕਿ ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ। ਤੂੰ ਇੱਕ ਗੱਲ ਸੋਚ, ਗਲਤੀ ਵੱਡੀ ਮੈਂ ਵੀ ਕਰ ਸਕਦਾ ਸੀਗਾ ਜਿਵੇਂ ਤੂੰ ਕੀਤੀ ਹੈ, ਪਰ ਮੈਂ ਕਿਉਂ ਨਹੀਂ ਕੀਤਾ? ਕਿਉਂਕਿ ਇਹ ਮੇਰੀ ਭੈਣਾਂ ਵਰਗੀ ਹੈ। ਸਮਝ ਲੱਗੀ ਬਾਈ? ਕੋਈ ਵੀ ਕੰਮ ਕਰਨ ਤੋਂ ਪਹਿਲਾਂ ਇੱਕ ਵਾਰੀ ਸੋਚ ਲਿਆ ਕਰੋ ਕਿ ਉਹ ਆਪਣੇ ਨਾਲ ਵੀ ਹੋ ਸਕਦਾ ਹੈ, ਹਨਾ? ਚੱਲ ਚੰਗਾ ਬਾਪੂ ਜੀ, ਮੁੰਡੇ ਨੂੰ ਮੈਨੂੰ ਲੱਗਦਾ ਅਕਲ ਆ ਗਈ, ਅਸੀਂ ਚੱਲਦੇ ਹਾਂ।
ਹਾਂ ਪੁੱਤ, ਠੀਕ ਹੈ, ਚੰਗਾ।
ਠੀਕ ਹੈ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ, ਹੂੰ ਠੀਕ ਹੈ।
ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਨਾ।
ਬਾਕੀ ਬੋਲ ਦੋ ਬੰਟੀ ਨੂੰ, ਹੁਣ ਅਕਲ ਮੈਨੂੰ ਲੱਗਦਾ ਆ ਗਈ ਹੋਣੀ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੀ ਹੈ। ਬਾਕੀ ਜਿਸ ਕਿਸੇ ਨੇ ਅਜੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ 'ਤੇ ਜਾ ਕੇ ਸਾਡੀਆਂ ਪੁਰਾਣੀਆਂ ਵੀਡੀਓ ਜ਼ਰੂਰ ਦੇਖੋ ਤੇ ਸਾਡੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ। ਤੇ ਪਹਿਲਾ ਹੈਗਾ ਜੀ ਰੋਹਨ ਨਾਭੇ ਵਾਲਾ, ਤੇ ਦੂਜਾ M S M T V news, Lakhwinder Bhangu, Gurmeet Sidhu, Ravdeep Rinku, Inderjit Singh, Dagal record, Bawa gaming, Aman ਧਾ ਅਮਨ ਧੀਮਾਨ ਤੇ ਮਨਦੀਪ ਸਿੰਘ, ਲਾਲਾ ਭੰਗੂ ਜਲਬੇੜਾ, ਜਗਸੀਰ ਚੋਟੀਆਂ, ਮਨਮੋਹਨ ਸਿੱਧੂ, ਸਮਰਪ੍ਰੀਤ, ਹਰਪ੍ਰੀਤ ਸਿੰਘ ਭਿੰਡਰ। ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ। ਤੇ ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ ਪੰਦਰਾਂ ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਬਹੁਤ ਸੋਹਣੀ ਸਪੋਰਟ ਆ। ਤੇ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰਿਓ ਜੀ। ਧੰਨਵਾਦ।